ਭਰਾਵਾ, ਹਾੜੀ ਵੱਢਣ ਲੱਗ ਪਏ, ਗੋਲਿਆ ਜਾਣ ਲੱਗ ਪਏ ਤੇ ਜੱਟ ਨਾਲ ਗੁੱਸੇ ਹੋ ਗਏ।
ਹੂੰ।
ਕਹਿੰਦੇ ਵੀ ਲਾਭ ਲਿਆਉਂਦੇ ਆ ਤੇ ਪਿੰਡ ਨਹੀਂ ਆਉਂਦੇ। ਮੈਂ ਕਿਹਾ ਵੀ ਦਿਹਾੜੀ ਤੇਜ਼ ਕਰਿਆ ਕਰੋ।
ਹਾਂ।
ਦਿਹਾੜੀਆਂ ਸਾਨੂੰ ਉਹੀ ਦਿੰਦੇ ਆ ਵੀਹ ਪੱਚੀ ਤੇ ਗੋਲਿਆ ਸੱਠ ਸੱਤਰ ਮਿਲਦੀ ਹੈ ਤੇ ਅਸੀਂ ਗੋਲਿਆਂ ਤੇ ਜਾਣਾ।
ਹੂੰ। ਹੂੰ।
ਉਹ ਕਹਿੰਦੇ ਵੀ ਇਹ ਬੰਦਾ ਖਰਾਬ ਕਰਨ ਲੱਗ ਪਿਆ, ਸਾਰਾ ਵਿਹੜੇ ਨੂੰ ਲੈ ਜਾਂਦਾ।
ਅੱਛਾ। ਹੂੰ।
ਤੇ ਮੈਂ ਕਿਹਾ ਸਾਰਾ ਵਿਹੜੇ ਨੂੰ ਤੁਸੀਂ ਦਿਹਾੜੀ ਦਿਓ, ਕਿਸੇ ਨੂੰ ਕਣਕ ਦਿੱਤੀ ਹੋਵੇ, ਕਿਸੇ ਨੂੰ ਪੱਠੇ ਦਿੱਤੇ ਹੋਣ, ਤੁਹਾਡੇ ਆਉਣ।
ਹਾਂ। ਹੂੰ।
ਫਿਰ ਫਿਰ ਗੋਲਿਆਂ ਵਾਲੋਂ ਵੀ ਚੀਜ਼ ਲੈਣੀ ਆ ਜਾਂ ਗੋਲਿਆਂ ਵਾਲੋਂ ਕੰਮ ਕਰਦੇ ਆ, ਉਹ ਅਗਲਿਆਂ ਦੇ ਪੰਡ ਪੰਡ ਪੱਠਿਆਂ ਦੇ ਵੀ ਲੈ ਜਾਂਦੇ, ਟਰਾਲੀ 'ਤੇ ਲੈ ਕੇ ਜਾਂਦੇ ਆ, ਟਰਾਲੀ 'ਤੇ ਛੱਡ ਕੇ ਜਾਂਦੇ ਆ, ਦਿਹਾੜੀ ਵੱਧ ਦਿੰਦੇ ਆ, ਉਹ ਫਰਮਾਨ ਜ਼ਿਆਦੇ ਕਰਦੇ ਆ।
ਹਾਂ, ਸਹੀ ਗੱਲ।
ਤੇ ਫਿਰ ਪਿੰਡ ਚੰਗਾ ਤੇ ਪਾਸੇ ਵਾਲੇ ਚੰਗੇ? ਬੰਦਾ ਉਹੀ ਚੰਗਾ ਕਿਹੜਾ ਬੰਦਾ ਮਾਨ ਤਾਨ ਕਰੇ। ਪਿੰਡ ਦੇ ਬੰਦੇ ਦਾ ਆਪਾਂ ਉਕਰਮਾਨ ਕਰਦੇ ਆ, ਕਿਸੇ ਨੂੰ ਤਾਇਆ ਕਹਿੰਦੇ ਆ, ਕਿਸੇ ਨੂੰ ਚਾਚਾ ਕਹਿੰਦੇ, ਕਿਸੇ ਨੂੰ ਬਾਬਾ ਕਹਿੰਦੇ ਆ, ਤੇ ਆਪਣੀ ਕੋਈ ਕਦਰ ਹੀ ਨਾ ਕਰੇ ਤੇ ਆਪਾਂ ਫਿਰ ਕੀ ਲੈਣਾ ਹੈ?
ਕੀ ਲੈਣਾ, ਹਾਂ।
ਆਪਾਂ ਨੂੰ ਉਹ ਚਾਹੀਦਾ ਫਿਰ ਆਪਣਾ ਉਕਰਮਾਨ ਕਰੇ, ਆਪਾਂ ਅਗਲੇ ਦਾ ਕਰੀਏ।
ਹਾਂ। ਸਹੀ।
ਇਹਦੇ ਵਿੱਚ ਨਾ ਲੋਕ ਹੋ ਗਏ ਕੰਮ ਦੇ ਪਿਆਰ ਦੇ ਸ਼ੌਕੀ, ਕੰਮ ਲੈਣ ਦੇ।
ਕੰਮ ਲੈਣ ਦੇ, ਹਾਂ।
ਇਹਨੂੰ ਰੋਟੀ ਵੀ ਪੁੱਛਣੀ ਨਹੀਂ। ਹੁਣ ਕੰਮ ਵਾਲਾ ਆਉਂਦਾ ਜਾਂ ਦੋ ਘੰਟੇ ਕੰਮ ਕਰਾ, ਰੋਟੀ ਖਾ ਕੇ ਆ ਗਿਆ, ਸ਼ਾਮ ਨੂੰ ਫਿਰ ਘਰੇ ਜਾ ਖਾਣੀ ਆ।
ਹੂੰ।
ਉਹਨੂੰ ਐਂ ਚਾਹੀਦਾ ਵੀ ਕੰਮ ਨਾ ਹੁੰਦੇ ਜਾਂਦੇ ਆ ਨਾ, ਬੰਦੇ ਨੂੰ ਚਾਹ ਪਾਣੀ ਰੋਟੀ ਟੁੱਕ ਪੁੱਛੋ, ਉਕਰਮਾਨ ਕਰੋ, ਉਹਦਾ ਹੌਸਲਾ ਵੀ ਕਰਦਾ ਕੰਮ ਕਰਨ ਨੂੰ। ਇਕੱਲੇ ਪੈਸਿਆਂ ਨਾਲ ਨਹੀਂ ਜੱਟ ਪੈਂਦਾ ਗਾ, ਨਾਲ ਪਿਆਰ ਵੀ ਚਾਹੀਦਾ।
ਹੂੰ। ਪਿਆਰ ਵੀ ਚਾਹੀਦਾ।
ਇੱਥੇ ਕਹਿੰਦੇ ਤੁਰੇ ਜਾਂਦੇ ਫੜ ਲਾਂਗੇ ਬੰਦਾ, ਚੱਲ ਕੰਮ ਹੀ ਲੈਂਦੇ ਆ ਬਸ।
ਹੂੰ।
ਕੋਈ ਅੱਜ ਕੱਲ੍ਹ ਪਿਆਰ ਨਹੀਂ ਕਰਦਾ ਗਾ।
ਹਾਂ, ਸਹੀ ਹੈ।
ਜਿਹੜਾ ਬੰਦਾ ਪਿਆਰ ਕਰੂਗਾ ਉਹ ਬੰਦਾ ਤਰੱਕੀ ਕਰੂਗਾ। ਅਗਲਾ ਆਖੂਗਾ ਵੀ ਹਰ ਬੰਦਾ ਚੰਗਾ।
ਹੂੰ।
ਆਹ ਹੁਣ ਮੇਰੀਆਂ ਨੂੰਹਾਂ, ਮੇਰੀਆਂ ਕੁੜੀਆਂ ਹੈ, ਕਦੋਂ ਮੈਂ ਇਹ ਗੱਲ ਹੀ ਨਹੀਂ ਸੋਚਣੀ, ਇਹ ਮੈਨੂੰ ਕੀ ਸੋਚਣਗੇ ਵੀ।
ਹੂੰ।
ਹਾਂ।